ਜਿਹੜੀ ਪਾਰਟੀ ਸੱਤਾ ਤੋਂ ਬਾਹਰ ਹੈ ਤੇ ਉਹਨਾਂ ਦਾ ਇਹ ਪੋਲੀਟੀਕਲ ਸਟੰਟ ਜਾਂ ਸੈਂਟਰ ਗੌਰਮੈਂਟ, ਮੌਜੂਦਾ ਗੌਰਮੈਂਟ ਦੇ ਨਾਲ ਕਿੱਦਾਂ ਟਕਰਾਅ ਪੈਦਾ ਕਰਨਾ, ਲੋਕਾਂ ਨੂੰ ਕਿੱਦਾਂ ਲੜਾਉਣਾ, ਤੇ ਇਹ ਅੱਜ ਮੈਂ ਗੱਲਬਾਤ ਕਰਨੀ ਹੈ। ਤਕਰੀਬਨ ਤਕਰੀਬਨ 10 ਸਾਲ ਹੋ ਚੱਲੇ ਕਾਂਗਰਸ ਪਾਰਟੀ ਸੱਤਾ ਤੋਂ ਬਾਹਰ ਹੈ ਸੈਂਟਰ ਦੇ ਵਿੱਚੋਂ। ਬੜਾ ਜ਼ੋਰ ਲਾਇਆ ਡਾਕਟਰ ਮਨਮੋਹਨ ਸਿੰਘ ਤੋਂ ਬਾਅਦ ਰਾਹੁਲ ਗਾਂਧੀ ਨੇ, ਸੋਨੀਆ ਗਾਂਧੀ ਨੇ, ਜਾਂ ਜਿਹੜੇ ਪੰਜਾਬ ਦੇ ਸਿੱਧੂ ਵਰਗੇ, ਚੰਨੀ ਵਰਗੇ, ਘੜੰਮ ਚੌਧਰੀ, ਰਾਜੇ ਵੜਿੰਗ ਵਰਗੇ, ਬੜਾ ਜ਼ੋਰ ਲਾਇਆ ਇਹਨਾਂ ਨੇ। ਇਹਨਾਂ ਦੀ ਹੁਣ ਦਾਲ ਕਿਸੇ ਪਾਸੇ ਗਲ ਨਹੀਂ ਰਹੀ। ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀ 2021 ਦੇ ਵਿੱਚ, ਯਾਨੀ ਕਿ 2020-21 ਦੇ ਵਿੱਚ ਜਿਹੜਾ ਅੰਦੋਲਨ ਹੋਇਆ ਸੀ, ਉਦੋਂ ਵੀ ਇਹਨਾਂ ਨੇ ਪੂਰਾ ਵਿਰੋਧ ਕਰਵਾਇਆ ਬੀਜੇਪੀ ਦਾ ਆਪਣੀ ਸਰਕਾਰ ਬਣਾਉਣ ਵਾਸਤੇ। ਪਰ ਜਿਹੜੇ ਲੋਕ ਨੇ ਉਹ ਜਾਣਦੇ ਨੇ ਕਿ ਜਿਹੜੀ ਕਾਂਗਰਸ ਸਰਕਾਰ ਨੇ ਖਾਸ ਕਰਕੇ ਸਿੱਖ ਕੌਮ ਦਾ ਮਲੀਆ ਮੇਟ ਕਰਾਉਣ ਦੀ ਕੋਸ਼ਿਸ਼ ਕੀਤੀ, ਕੋਸ਼ਿਸ਼ ਨਹੀਂ, ਦਰਬਾਰ ਸਾਹਿਬ ਤੇ ਅਟੈਕ ਹੋਇਆ, ਦਿੱਲੀ ਕਤਲੇਆਮ ਹੋਇਆ, ਇਹ ਸੱਚਾਈ ਹੈ। ਤੇ ਹੁਣ ਜਿਹੜੇ ਸਾਡੇ ਵੱਡੇ ਆਪਣੇ ਆਪ ਨੂੰ ਘੜੰਮ ਚੌਧਰੀ ਨੇ ਵੀ ਸੱਤਾ ਵਿੱਚ ਕਿੱਦਾਂ ਦੁਬਾਰਾ ਆਈਏ, ਕਾਂਗਰਸ ਦੇ ਪੈਰਾਂ ਵਿੱਚ ਜੁੱਤੀਆਂ ਵਿੱਚ ਬੈਠੇ ਆ। ਤੇ ਮੈਂ ਜਿਹੜੀ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਆ ਜਿਹੜੇ ਵੀ ਕਿਸਾਨ ਗੁੰਮਰਾਹ ਹੋਏ ਨੇ ਕਿਸਾਨ ਜਥੇਬੰਦੀਆਂ ਦੇ, ਮੈਨੂੰ ਪਤਾ ਜਦੋਂ ਇਹ ਸ਼ਬਦ ਵਰਤਨੇ ਨੇ ਗਾਲਾਂ ਤੋਂ ਬਿਨਾਂ ਹੋਰ ਕੁਝ ਨਹੀਂ ਹੈਗਾ, ਜਾਂ ਇਹਨਾਂ ਨੇ ਟੈਗ ਲਾਉਣਾ ਹੁੰਦਾ, ਇਹ ਫਲਾਣੀ ਸਰਕਾਰ ਦਾ, ਇਹ ਫਲਾਣੀ ਏਜੰਸੀ ਦਾ, ਇਹ ਖਾਕੀ ਨਿੱਕਰ, ਪਤਾ ਨਹੀਂ ਕੀ ਕੁਝ ਬੋਲਣਾ ਹੁੰਦਾ, ਇਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ। ਪਰ ਮੈਂ ਅੱਜ ਐਲਾਨੀਆ ਕਹਿਣਾ, ਸ਼ਰੇਆਮ ਕਹਿਣਾ, ਜਿੰਨਾ ਵੀ ਇਹ ਅੰਦੋਲਨ ਤੇ ਹੁਣ ਖਰਚਾ ਹੋ ਰਿਹਾ, ਇਹ ਕਾਂਗਰਸ ਸਰਕਾਰ ਦਾ ਹੋ ਰਿਹਾ, ਭਾਵ ਕਾਂਗਰਸ ਪਾਰਟੀ ਦਾ ਹੋ ਰਿਹਾ। ਉਹਨਾਂ ਕੋਲੇ ਲੁੱਟ ਖਸੁੱਟ ਦਾ ਪੈਸਾ ਬਹੁਤ ਪਿਆ। ਹੁਣ ਜਿਹੜਾ 20-30 ਕਰੋੜ ਰੁਪਈਆ ਇਹਨਾਂ ਨੇ ਖਰਚਾ ਕਰਨਾ ਹੈ, ਉਹ ਸਾਰਾ ਕਾਂਗਰਸ ਪਾਰਟੀ ਵੱਲੋਂ ਹੋਣਾ, ਕਿਉਂਕਿ ਜਿਹੜੀਆਂ ਵੀ ਉੱਥੇ ਗੱਡੀਆਂ ਦੀਆਂ ਗੱਡੀਆਂ ਰਾਸ਼ਨ ਦੀਆਂ ਜਾਣੀਆਂ ਨੇ ਜਾਂ ਟਰੈਕਟਰਾਂ ਵਿੱਚ ਤੇਲ ਪੈਣਾ, ਇਹ ਐਵੇਂ ਨਹੀਂ ਪੈਣਾ। ਹਾਲਾਂਕਿ ਜਿਹੜੇ ਕਿਸਾਨ ਜਾਣਗੇ ਉਹਨਾਂ ਟਰੈਕਟਰਾਂ ਵਿੱਚ ਤੇਲ ਪਊਗਾ, ਉਹ ਤੇਲ ਜਿਹੜਾ ਕਿਸਾਨ ਆਪ ਪਾਉਣਗੇ, ਉਹਨਾਂ ਦੇ ਆਪਣੇ ਪੱਲੋਂ ਤੇਲ ਪੈਣਾ, ਪਰ ਉਹ ਤੇਲ ਦੇ ਨਾਲ ਜਿਹੜਾ ਫੰਡ ਇਕੱਠਾ ਹੋਊਗਾ, ਉਹ ਜਿਹੜੇ ਮੂਹਰਲੇ ਆਗੂ ਨੇ ਨਾ ਕਿਸਾਨ ਜਥੇਬੰਦੀਆਂ ਦੇ, ਉਹਨਾਂ ਦੇ ਖਾਤਿਆਂ ਵਿੱਚ, ਉਹਨਾਂ ਦੇ ਘਰਾਂ ਵਿੱਚ ਜਾਣਾ। ਇਹ ਚੇਤੇ ਰੱਖ ਲਿਓ ਗੱਲ ਮੇਰੀ। ਜਿਹੜਾ ਵੀ ਆ ਅੰਦੋਲਨ ਦੇ ਵਿੱਚ ਖਰਚਾ ਹੋ ਰਿਹਾ ਸਾਰਾ, ਮੈਂ ਸ਼ਰੇਆਮ ਕਹਿਣਾ, ਜੇ ਕਿਸੇ ਕਾਂਗਰਸੀ ਲੀਡਰ ਦੇ ਧੌਣ ਵਿੱਚ ਕਿੱਲਾ ਹੋਵੇ ਤਾਂ ਉਹ ਗੱਲ ਕਰ ਸਕਦਾ, ਕਿਉਂਕਿ ਹੁਣ ਕੁਰਸੀ ਚਾਹੀਦੀ ਹੈ ਪ੍ਰਧਾਨ ਮੰਤਰੀ ਦੀ, ਉਹ ਛੇਤੀ ਮਿਲਣੀ ਨਹੀਂ, ਤੇ ਉਹ ਕਿੱਦਾਂ ਲੈਣੀ ਹੈ? ਹੁਣ ਦੰਗੇ ਫਸਾਦ ਜਿਹੜੇ ਕਰਵਾਉਣੇ ਨੇ, ਪਹਿਲਾਂ ਵੀ ਕਾਂਗਰਸ ਪਾਰਟੀ ਨੇ ਕੋਈ ਕਸਰ ਨਹੀਂ ਛੱਡੀ, ਵੱਡੇ ਵੱਡੇ ਬੰਬ ਬਲਾਸਟ ਹੋਏ ਨੇ, ਕੋਈ ਸ਼ੱਕ ਨਹੀਂ, ਤੇ ਉਹ ਦੇਣ ਕਿਹਦੀ ਸੀ? ਕਾਂਗਰਸ ਪਾਰਟੀ ਦੀ ਸੀ। ਖਾਸ ਕਰਕੇ ਜਿਹੜੇ ਸਾਡੇ ਸਿੱਖ ਨੇ, ਨੂੰ ਬੇਨਤੀ ਕਰਦਾ ਯਾਰ, ਕਿਉਂ ਅਸੀਂ ਬਾਰ-ਬਾਰ ਜੁੱਤੀਆਂ ਵਿੱਚ ਬਹਿੰਦੇ ਹਾਂ? ਕਿਉਂ ਬਾਰ-ਬਾਰ ਜੁੱਤੀਆਂ ਦੇ ਵਿੱਚ ਬਹਿ ਕੇ ਅਸੀਂ ਚੱਪਲਾਂ ਚੱਟਦੇ ਹਾਂ?
ਅਸੀਂ ਬੁਰਕੀ ਦੇ ਭੁੱਖੇ ਹਾਂ, ਸਾਨੂੰ ਥੋੜ੍ਹਾ ਬਹੁਤਾ ਸੋਚਣ ਦੀ ਲੋੜ ਹੈ। ਇਹ ਸ਼ਰੇਆਮ ਦਿਖ ਰਿਹਾ। ਅੱਜ ਜਿਹੜਾ ਐਮਪੀ ਹੈ ਨਵਨੀਤ ਬਿੱਟੂ, ਉਹਦਾ ਇੱਕ ਬਿਆਨ ਸੀ, ਕਹਿੰਦਾ ਕਿਸਾਨਾਂ ਨੂੰ ਜਿਹੜੀਆਂ ਜੇਸੀਬੀ ਮਸ਼ੀਨਾਂ ਨੇ ਉਹ ਵੀ ਨਾਲ ਜਾਣੀਆਂ ਚਾਹੀਦੀਆਂ ਨੇ ਬੈਰੀਕੇਡ ਤੋੜਨ ਵਾਸਤੇ। ਤੇ ਫਿਰ ਕਿਹਾ, ਕਹਿੰਦਾ ਪੰਜਾਬ ਸਰਕਾਰ ਨੂੰ ਬੇਨਤੀ ਹੈ ਕਿ ਪ੍ਰਸ਼ਾਸਨ ਨਾਲ ਖੜੇ ਖੁੱਲ੍ਹ ਦੇਵੇ। ਜਾਣੀ ਕਿ ਇਹ ਉਹ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਨੌਜਵਾਨੀ ਦਾ ਘਾਣ ਵੀ ਕਰਵਾਇਆ ਅੱਤਵਾਦ ਦੇ ਨਾਂ ਤੇ, ਤੇ ਹੁਣ ਰਹਿੰਦੀ ਖੂੰਹਦੀ ਜਿਹੜੀ ਕਸਰ ਹੈ ਹੁਣ ਕੱਢ ਦੇਣਗੇ। ਪਹਿਲਾਂ 700-800 ਬੰਦਾ ਮਰਵਾਤਾ ਸੀ, ਉਦੋਂ ਕੱਢਦੇ ਸੀ। ਜਾਣੀ ਕਿ ਸਾਰਾ ਜਾਮ ਧਾਮ ਜਿਹੜਾ ਹੁਣ ਇਹ ਦਿੱਲੀ ਅੰਦੋਲਨ ਦੇ ਲਈ ਜਾ ਰਿਹਾ ਹੈ, ਉਹਦਾ ਜੇ ਖਰਚੇ ਦੀ ਗੱਲ ਕਰੋਗੇ, ਮੈਂ ਸਿੱਧੇ ਤੌਰ ਤੇ ਕਹਿ ਦਿੰਦਾ ਕਾਂਗਰਸ ਪਾਰਟੀ ਜ਼ਿੰਮੇਵਾਰ ਹੈ। ਕਾਂਗਰਸ ਪਾਰਟੀ ਬਸ ਇਹ ਚਾਹੁੰਦੀ ਹੈ ਕਿ ਕਿਵੇਂ ਕੁਰਸੀ ਮਿਲੇ ਬੀਜੇਪੀ ਨੂੰ ਬਦਨਾਮ ਕਰਕੇ। ਮੈਂ ਇੱਕ ਬੇਨਤੀ ਕਰਨੀ ਹੈ, ਥੋੜ੍ਹਾ ਜਿਹਾ ਪੰਜਾਬ ਦੇ ਲੋਕੋ ਧਿਆਨ ਦੇ ਨਾਲ ਸੁਣ ਲਿਓ। ਮੈਂ ਜੇ ਕੋਈ ਮੈਥੋਂ ਕਸਮ ਖਵਾ ਕੇ ਪੁੱਛ ਲਵੇ ਕਿ ਤੂੰ ਵੋਟ ਕਿਹਨੂੰ ਪਾਉਣੀ ਹੈ, ਯਕੀਨ ਕਰਿਓ, ਰਿਸਰਚ ਕਰਕੇ ਦੇਖ ਲਓ, ਮੇਰੀ ਹਾਲੇ ਤੱਕ ਵੋਟ ਬਣੀ ਨਹੀਂ। ਯਕੀਨ ਕਰ ਲਿਓ, ਵੋਟ ਨਹੀਂ ਬਣੀ ਮੇਰੀ। ਤੇ ਜਦੋਂ ਪਾਉਣੀ ਹੋਊ ਸ਼ਾਇਦ ਹੁਣ ਬਣਾ ਲਈਏ, ਪਰ ਹਾਲੇ ਤੱਕ ਜੇ ਕਿਸੇ ਨੇ ਰਿਸਰਚ ਕਰਨੀ ਹੋਵੇ ਨਾ, ਮੇਰੀ ਵੋਟ ਬਣੀ ਨਹੀਂ। ਕੋਈ ਮਤਲਬ ਨਹੀਂ ਅਸੀਂ ਵੋਟ ਕਿਹਨੂੰ ਪਾਈਏ ਨਾ ਪਾਈਏ, ਕੋਈ ਮਤਲਬ ਨਹੀਂ। ਪਰ ਚੇਤੇ ਰੱਖ ਲਿਓ, ਇਹ ਜੋ ਕੁਝ ਹੋ ਰਿਹਾ ਨਾ, ਇਹ ਕਾਂਗਰਸ ਪਾਰਟੀ ਦੇ ਕਹਿਣ ਤੇ ਹੋ ਰਿਹਾ। ਕਾਂਗਰਸ ਪਾਰਟੀ ਚਾਹੁੰਦੀ ਹੈ ਕਿ ਕਿਵੇਂ ਵਿਰੋਧ ਕੀਤਾ ਜਾਵੇ ਬੀਜੇਪੀ ਦਾ। ਮੈਂ ਜਿਹੜੀ ਗੱਲ ਕਰਨੀ ਚਾਹੁੰਦਾ, ਥੋੜ੍ਹਾ ਜਿਹਾ ਧਿਆਨ ਦੇ ਨਾਲ ਸੁਣ ਲਿਓ। ਜਿੰਨਾ ਵੀ ਬੀਜੇਪੀ ਦਾ ਵਿਰੋਧ ਹੋਊਗਾ ਇਸ ਵਕਤ, ਓਨੀ ਹੀ ਬੀਜੇਪੀ ਪਾਰਟੀ ਪਾਵਰਫੁੱਲ ਹੋ ਕੇ ਸਾਹਮਣੇ ਆਉਣੀ ਹੈ। ਮੈਨੂੰ ਲੱਗਦਾ ਸੀ ਕਿ ਸ਼ਾਇਦ 27 ਤੋਂ ਬਾਅਦ 5 ਸਾਲ ਹੋਰ ਲੰਘ ਜਾਣ, ਪਰ ਜਿਹੜੀਆਂ ਇਹ ਕਰਤੂਤਾਂ, ਜਿਹੜਾ ਇਹ ਟਿਮਟਮਾ ਚੱਲ ਰਿਹਾ, ਸ਼ਾਇਦ 27 ਦੇ ਵਿੱਚ ਹੀ ਬੀਜੇਪੀ ਸਰਕਾਰ ਬਣਾ ਨਾ ਲਵੇ, ਲੱਛਣ ਲੱਗਦੇ ਆ। ਤੇ ਜਿਹੜਾ ਹੁਣ ਅੰਦੋਲਨ ਹੋ ਰਿਹਾ, ਮੈਂ ਗਰੰਟੀ ਨਾਲ ਕਹਿੰਦਾ ਇਹਦੇ ਵਿੱਚ ਵੀ ਬੀਜੇਪੀ ਬਹੁਤ ਵੱਡੀ ਪਾਵਰਫੁੱਲ ਹੈ ਪੰਜਾਬ ਦੇ ਵਿੱਚ। ਸਰਕਾਰ ਸੈਂਟਰ ਵਿੱਚ ਤਾਂ ਬਣ ਚੁੱਕੀ ਹੈ, ਇਹ ਕਹਿਣ ਦੀ ਲੋੜ ਨਹੀਂ। ਜਿੰਨਾ ਮਰਜ਼ੀ ਕਾਂਗਰਸ ਜ਼ੋਰ ਲਾ ਲਵੇ, ਆਹ ਸਾਰਾ ਕੁਛ ਜਿਹੜੇ ਪਾਜ ਉਘੜ ਕੇ ਸਾਹਮਣੇ ਆਉਣੇ ਨੇ ਖਰਚੇ ਵਾਸਤੇ, ਅੰਦੋਲਨ ਵਾਸਤੇ, ਕਿਵੇਂ ਜਜ਼ਬਾਤੀ ਕਰਕੇ ਖਹਿਰੇ ਵਰਗੇ ਜਿਹੜੇ ਵੱਡੇ ਵੱਡੇ ਬਿਆਨ ਦੇ ਕੇ ਨੌਜਵਾਨਾਂ ਨੂੰ ਭੜਕਾ ਰਹੇ ਨੇ, ਇਹਨਾਂ ਦਾ ਕੰਮ ਅੱਗ ਲਾਉਣਾ, ਹੋਰ ਕੁਛ ਨਹੀਂ। ਜਾਣੀ ਕਿ ਕੁੱਲ ਮਿਲਾ ਕੇ ਕਹਿ ਲਓ, ਜਿਹੜਾ ਆਹ ਖਰਚਾ ਇਸ ਅੰਦੋਲਨ ਤੇ ਹੋ ਰਿਹਾ, ਇਹ ਕਾਂਗਰਸ ਸਰਕਾਰ ਸਿੱਧੇ ਤੌਰ ਤੇ ਕਰ ਰਹੀ ਹੈ।
Subscribe to One India channel and never miss an update.